ਦੇ ਅੰਦਰ ਦੀ ਜਿਹੜੀ ਸੁਹੱਪਣਤਾ ਹੈ, ਜਿਹਦਾ ਅੰਦਰ ਅੱਤ ਦਾ ਸੋਹਣਾ ਬਣ ਗਿਆ ਸ਼ਬਦ ਦੀ ਕਿਰਪਾ ਨਾਲ, ਸੱਚ ਇਹ ਵੇ ਉਹਦੇ ਜਿਸਮ ਦੇ ਹੁਸਨ ਨੂੰ ਵੀ ਕੋਈ ਬਿਆਨ ਨਹੀਂ ਕਰ ਸਕਦਾ। ਪਰ ਮੈਂ ਫਿਰ ਰਿਪੀਟ ਕਰਨ ਲੱਗਾ ਕਿ ਉਹ ਹੁਸਨ ਹੰਕਾਰ ਵਾਲਾ ਨਹੀਂ, ਉਹ ਹੁਸਨ ਵਾਸਨਾ ਵਾਲਾ ਨਹੀਂ। ਉਸ ਹੁਸਨ ਵਿੱਚ ਵੀ ਰੱਬ ਨੇ ਠੰਡ ਭਰੀ, ਉਸ ਹੁਸਨ ਵਿੱਚ ਵੀ ਪਰਮਾਤਮਾ ਨੇ ਅੰਦਰ ਦਾ ਸੁੱਖ ਦਿੱਤਾ। ਇਹਨੂੰ ਥੋੜ੍ਹਾ ਜਿਹਾ ਅਸੀਂ ਬਾਣੀ ਚੋਂ ਦੇਖੀਏ। ਮੈਂ ਦੋ ਗੱਲਾਂ ਕਰਨੀਆਂ ਨੇ ਕਿ ਜਿਸਮ ਦਾ ਹੰਕਾਰ ਨਾ ਕਰ, ਇਹਦੀ ਸੁੰਦਰਤਾ ਦਾ, ਇਹਦੇ ਬਲ ਦਾ, ਇਹਦੇ ਗੁਣਾਂ ਦਾ, ਤੇ ਜਿਹਦਾ ਤੂੰ ਹੰਕਾਰ ਕਰ ਰਿਹਾ, ਛਿਨ ਲੱਗਣਾ ਹੈ ਇਹਦੇ ਬਿਨਸਦਿਆਂ ਹੋਇਆਂ। ਹਜ਼ੂਰ ਨੇ ਕਿਹਾ, ਇੱਕ ਤਾਂ ਉਹ ਨੇ ਜਿਹੜੇ ਇਸ ਹੰਕਾਰ ਵਿੱਚ ਡੁੱਬੇ ਹੋਏ ਨੇ, ਮੇਰਾ ਸਰੀਰ ਬੜਾ ਸੋਹਣਾ ਹੈ, ਤੇ ਦੂਜੇ ਉਹ ਨੇ ਜਿਨ੍ਹਾਂ ਨੂੰ ਇਹ ਹੰਕਾਰ ਬੜਾ ਹੈ ਕਿ ਸਾਡੇ ਸਰੀਰ ਵਿੱਚ ਤਾਕਤ ਬੜੀ ਹੈ। ਜੇ ਦੇਖਿਆ ਜਾਏ, ਦੋ ਗੱਲਾਂ ਹੀ ਜ਼ਿਆਦਾ ਨੇ ਕਿ ਇੱਕ ਸੁਹੱਪਣਤਾ, ਦੂਸਰਾ ਇਹਦਾ ਬਲ। ਮਹਾਰਾਜ ਕਹਿੰਦੇ ਨੇ, ਇਹਨਾਂ ਨੇ ਪਹਿਲੀ ਗੱਲ ਤਾਂ ਜਿਉਂਦੇ ਜੀ ਵੀ ਸਾਥ ਛੱਡ ਜਾਂਦੇ ਨੇ। ਜਿਤਨਾ ਮਰਜ਼ੀ ਬੰਦਾ ਸੁੰਦਰ ਹੋਵੇ, ਤੁਸੀਂ ਦੇਖਦੇ ਹੋ ਉਮਰ ਦੇ ਢਲਣ ਦੇ ਨਾਲ ਉਹਦੀ ਸੁਹੱਪਣ ਜਿਹੜਾ ਹੈ, ਉਹ ਕਈ ਵਾਰੀ ਕਰੂਪਤਾ ਵਿੱਚ ਬਦਲ ਜਾਂਦਾ ਹੈ। ਕਈ ਵਾਰੀ ਉਸੇ ਜਿਸਮ ਨੂੰ ਕੋਈ ਐਸਾ ਰੋਗ ਲੱਗਦਾ ਹੈ, ਜਿਹੜਾ ਅੱਤ ਦਾ ਸੁੰਦਰ ਦਿਸਦਾ, ਉਹ ਕਰੂਪਤਾ ਵਿੱਚ ਚੇਂਜ ਹੋ ਜਾਂਦਾ ਹੈ। ਜਿਸ ਬੰਦੇ ਕੋਲ ਇੰਨੀ ਤਾਕਤ ਹੈ, ਇਹ ਤਾਂ ਅਨੇਕਾਂ ਬੰਦਿਆਂ ਨੂੰ ਦੇਖਿਆ ਹੋਣਾ, ਜਿਹੜੇ ਜਵਾਨੀ ਵਿੱਚ ਆਪਣੀ ਤਾਕਤ ਦਾ ਹੰਕਾਰ ਕਰਦੇ ਨੇ, ਉਹ ਬੰਦੇ ਇੱਥੋਂ ਤੱਕ ਕਈ ਵਾਰੀ ਲੋਕਾਂ ਨੂੰ ਡਰਾਉਣ ਵਾਸਤੇ ਨਹੀਂ, ਇਸ ਜਿਸਮ ਦਾ ਕੋਈ ਮਤਲਬ ਹੈ, ਇਸ ਤਨ ਦਾ ਕੋਈ ਮਤਲਬ ਹੈ। ਥੋੜ੍ਹਾ ਜਿਹਾ ਉਹ ਗੁਰੂ ਗ੍ਰੰਥ ਸਾਹਿਬ ਚੋਂ ਅਸੀਂ ਇਹਦੇ ਦਰਸ਼ਨ ਕਰੀਏ। ਮੈਂ ਬੇਨਤੀ ਕੀਤੀ, ਪਹਿਲੀ ਗੱਲ, ਇੱਕ ਖਿਣ ਲੱਗਣਾ ਇਹਦੇ ਬਿਨਸਦਿਆਂ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਇੱਕ ਛਿਨ ਦੇ ਵਿੱਚ ਪਿਆਰਿਓ, ਇਹਨੂੰ ਬਣਦਿਆਂ ਤਾਂ ਲੱਗ ਜਾਂਦੇ ਆ 6 ਮਹੀਨੇ। ਚਲੋ ਜਨਮ ਅਸੀਂ 10ਵੀਂ ਮਾਸੀ, 9 ਮਾਸੀ, 7 ਮਾਸੀ, ਕਈ ਵਾਰੀ ਬੱਚੇ ਦਾ ਜਨਮ।